ਦੱਸਦੇ ਕਿ ਮਰਹੂਮ ਪੰਜਾਬੀ ਗਾਇਕ Sidhu Moose Wala ਦੇ ਪਿਤਾ Balkaur ਸਿੰਘ ਇੱਕ ਵਾਰ ਫੇਰ ਤੋਂ ਲਾਈਵ ਹੋਏ ਨੇ ਅਤੇ ਉਹ ਦਰਬਾਰ ਸਾਹਿਬ ਵਿਖੇ ਨਤਮਸਤਕ ਵੀ ਹੋਏ ਨੇ। ਜੀ ਹਾਂ, Sidhu Moose Wala ਦੇ ਪਿਤਾ ਨੇ ਭਾਵੁਕ ਹੁੰਦਿਆਂ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ Sidhu Moose Wala ਹਰ ਵਾਰ ਟੈਕਸ ਭਰਦਾ ਸੀ, 2 ਕਰੋੜ ਰੁਪਇਆ ਉਹ ਸਰਕਾਰ ਦੇ ਖਾਤੇ ਵਿੱਚ ਪਾਉਂਦਾ ਸੀ, ਪਰ ਫਿਰ ਵੀ ਮੈਂ ਸਰਕਾਰ ਨੂੰ ਇਹ ਅਪੀਲ ਕਰਦਾ ਹਾਂ ਕਿ 2 ਕਰੋੜ ਮੈਂ ਜ਼ਮੀਨ ਵੇਚ ਕੇ ਦਵਾਂਗਾ, ਪਰ ਮੇਰੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ। ਗੋਲਡੀ ਬਰਾੜ ਦੇ ਬਾਰੇ ਵੀ ਉਹਨਾਂ ਨੇ ਕਾਫੀ ਕੁਝ ਕਿਹਾ ਹੈ। ਕੀ ਕਿਹਾ Sidhu Moose Wala ਦੇ ਪਿਤਾ ਨੇ ਭਾਵੁਕ ਹੁੰਦਿਆਂ, ਆਓ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਸਾਡੀਆਂ ਸਰਕਾਰਾਂ ਦੇ ਵਿੱਚ ਦਮ ਹੈ ਨਹੀਂ। ਜੇ ਯੂਪੀ ਦੇ ਵਿੱਚੋਂ ਜਿੰਨਾ ਗੰਦ ਸਾਰਾ ਸਾਫ਼ ਕਰਤਾ ਜੋਗੀ ਨੇ, ਸਾਰੇ ਸਾਰੇ ਭਈਏ ਆ ਕੇ ਪੰਜਾਬ 'ਚ ਆ ਗਏ। ਜਿਹਦਾ ਜੀ ਕਰਦਾ 20-50 ਹਜ਼ਾਰ ਰੁਪਇਆ, ਲੱਖ ਰੁਪਇਆ ਲੈ ਕੇ ਕਿਸੇ ਦਾ ਘਰ ਪੱਟ ਦਿੰਦੇ ਨੇ। ਤਾਂ ਇਹ ਕਿਵੇਂ ਰੁਕੂਗਾ ਵੀਰ? ਇਹ ਸਾਡੀਆਂ ਮੌਕੇ ਦੀਆਂ ਸਰਕਾਰਾਂ ਨੂੰ ਇਸ ਗੱਲ ਨੂੰ ਸਮਝਣਾ ਪਊਗਾ। ਇਸ ਗੱਲ ਅਸੀਂ ਕਿੰਨਾ ਕੁ ਚਿਰ ਆਪਣੇ ਪੁੱਤ ਮਰਵਾਈ ਚੱਲਾਂਗੇ? ਹੁਣ ਤੁਸੀਂ ਮੇਰੇ ਘਰ ਦਾ ਜਾ ਕੇ ਹਾਲ ਵੇਖੋ ਵੀਰੋ, ਪਾਲਾ ਚੜ ਜਾਂਦਾ ਗੇਟ ਦੇ ਮੂਹਰੇ ਜਾ ਕੇ। ਜਵਾਕ ਨੇ 3 ਸਾਲ ਆਪਣਾ ਬੰਗਲਾ ਬਣਾਇਆ ਔਰ 3 ਮਈ ਨੂੰ ਮੈਂ ਉਸ ਘਰ ਦੇ ਵਿੱਚ ਰਿਹਾਇਸ਼ ਕੀਤੀ ਹੈ, 29 ਮਈ ਨੂੰ ਉਹਨਾਂ ਨੇ ਉਹਨੂੰ ਕਤਲ ਕਰਤਾ। 10 ਰਾਤਾਂ ਉਹਨੂੰ ਆਪਣੇ ਕਮਰੇ ਦੇ ਵਿੱਚ ਪੈਣ ਨਹੀਂ ਦਿੱਤਾ, ਜਿਹੜਾ ਉਹਨੇ ਬਚਪਨ ਤੋਂ ਲੈ ਕੇ 28 ਸਾਲ ਤੱਕ ਆਪਦੀ ਕਠਿਨ ਮਿਹਨਤ ਦੇ ਨਾਲ ਤਿਆਰ ਕੀਤੀ ਜਿਹੜੀ ਚੀਜ਼ ਹੈ, ਔਰ ਉਹਨੂੰ ਰਹਿਣ ਦੀ ਉੱਥੇ ਆਗਿਆ ਨਹੀਂ ਦਿੱਤੀ। ਔਰ ਜਦੋਂ ਤਿਹਾੜ ਜੇਲ੍ਹ ਦੀ ਉਹ ਜਿਹੜੀ ਵੀਡੀਓ ਹੈ ਜਿਹੜੀ ਵਾਇਰਲ ਹੁੰਦੀ ਹੈ, ਔਰ ਉਹਨੂੰ ਤੁਸੀਂ ਦੇਖੋ ਵੀਰੋ, ਸੀਨਾ ਛਲਨੀ ਹੋ ਜਾਂਦਾ ਤੇ ਜਦੋਂ ਉਹਨੂੰ ਪਾਪੀ ਕਹਿੰਦਾ, ਲਾਰੈਂਸ ਨੂੰ ਵਧਾਈਆਂ ਦਿੰਦਾ, ਵਧਾਈਆਂ ਬਾਈ ਗਿਆਨੀ ਮਾਰਤਾ। ਬਹੁਤ ਔਖਾ ਵੀਰੋ। ਇੱਕ ਠੀਕ ਹੈ ਖੜੇ ਆ, ਮਰਿਆ ਨਹੀਂ ਜਾਂਦਾ ਮਰਿਆਂ ਦੇ ਨਾਲ, ਪਰ ਜੇ ਕੋਈ ਸਰਕਾਰ ਨੇ ਸਾਡੀ, ਮੈਂ ਤੁਸੀਂ ਕਹਿੰਦੇ ਵੀ ਮੈਂ ਇਹ ਗੱਲ ਕਿਉਂ ਕਹਿਤੀ ਵੀਰੋ, ਮੇਰਾ ਪੁੱਤ ਆਪਦੇ ਇਲਾਕੇ ਖਾਤਰ, ਆਪਦੇ ਖਿੱਤੇ ਖਾਤਰ ਜੂਝਿਆ ਔਰ ਟਿੱਬਿਆਂ ਦਾ ਪੁੱਤ ਸੀ, ਟਿੱਬਿਆਂ 'ਚ ਸਮਾ ਗਿਆ। ਉਹਦੀ ਸਮਾਧ ਛੱਡ ਕੇ ਮੈਂ ਜਾ ਨਹੀਂ ਸਕਦਾ। ਮੈਂ ਕਿੱਡਾ ਵੀ ਮੈਨੂੰ ਕੋਈ ਹੀਰਿਆਂ ਦੇ ਨਾਲ ਤੋਲ ਦੇ, ਮੈਂ ਨਹੀਂ ਜਾ ਸਕਦਾ। ਮੇਰਾ ਇੱਕ ਸਰਕਾਰ ਨੂੰ ਮਿਹਣਾ ਸੀ, ਮੇਰਾ ਸਰਕਾਰ ਨੂੰ ਇੱਕ ਰੋਸਾ ਸੀ ਵੀ ਜੇ ਸਰਕਾਰੇ ਤੂੰ ਜੇ ਕੁਛ ਕਰਨਾ ਹੀ ਨਹੀਂ ਹੈ, ਮੇਰੀ FIR ਮੈਨੂੰ ਦੇ ਦੇ, ਮੇਰਾ ਚੱਲ ਗਿਆ, ਮੇਰਾ ਵਾਪਸ ਤਾਂ ਹੋਣਾ ਨਹੀਂ। ਮੇਰੀ ਜਿਹੜੀ ਲੜਾਈ ਹੈ ਆਹ ਸਿੱਧੂਆਂ ਵਾਸਤੇ ਹੈ। ਜੇ ਮੈਂ ਲੜਦਾ ਤੁਹਾਡੇ ਪੁੱਤਾਂ ਦੀ ਖਾਤਰ ਲੜੂੰਗੀ, ਜਿਹਦੇ ਕੋਲੇ ਪੈਸੇ ਦੀ ਕੋਈ ਤੋਟ ਨਹੀਂ ਸੀ। ਸਿੱਧੂ ਮੈਨੂੰ ਆਪ ਖੁਦ ਕਹਿੰਦਾ, ਪਾਪਾ ਆਪਣੇ ਕੋਲੇ ਕਿੰਨੀ ਜ਼ਮੀਨ ਹੈ? ਮੈਂ ਕਿਹਾ ਹੋਣੀ ਹੈ 50 ਕਿੱਲਿਆਂ ਦੇ ਕਰੀਬ। ਕਹਿੰਦਾ ਆਪਾਂ ਕੀ ਕਰਨੀ, ਆਪਣਾ ਕੋਈ ਖਰਚਾ ਤਾਂ ਹੈ ਨਹੀਂ, ਆਪਾਂ ਪੈਸੇ ਦਾ ਕਰਾਂਗੇ ਕੀ? 2026 ਦੇ ਵਿੱਚ ਕਹਿੰਦਾ ਜਿਹੜਾ ਮੇਰਾ ਵਿਸ਼ਵ ਚੋਂ ਲੈਵਲ ਨੰਬਰ 1 ਹੋਊਗਾ। ਇਹ ਉਹਦੇ ਕਹਿਣ ਦੀਆਂ ਗੱਲਾਂ ਨੇ, ਮੈਂ ਨਹੀਂ ਬਹੁਤਾ ਮਿਊਜ਼ਿਕ ਦੇ ਬਾਰੇ ਜਾਣਦਾ। ਕਹਿੰਦਾ ਮੇਰਾ ਜਿਹੜਾ ਵਰਲਡ ਟੂਰ ਲੱਗਣਾ, ਇਸ ਤੋਂ ਬਾਅਦ ਜਿਹੜੀ ਮੇਰੀ ਰੈਂਕਿੰਗ ਹੈ ਇੱਕਦਮ ਉਛਾਲ ਆਊਗਾ ਔਰ 1.5 ਤੋਂ 2 ਕਰੋੜ ਰੁਪਇਆ ਮੈਂ ਸ਼ੋਅ ਦਾ ਲਊਂਗਾ। ਤੇ ਆਪਾਂ ਜਿਹੜਾ ਆਪਣੇ ਜ਼ਿਲ੍ਹੇ ਦੇ ਉੱਤੇ ਪਛੜੇ ਹੋਏ ਦਾ ਦਾਗ ਲੱਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊ, ਸਾਡੇ ਬਠਿੰਡੇ ਮਾਨਸਾ ਨੂੰ 2% ਕੋਟਾ ਮਿਲਦਾ ਬੈਕਵਰਡ ਦਾ। ਕਿਤੇ ਇੰਜੀਨੀਅਰਿੰਗ ਕਾਲਜ ਦੇ ਵਿੱਚ ਐਡਮਿਸ਼ਨ ਹੁੰਦੀ ਹੋਵੇ, ਕਿਸੇ ਮੈਡੀਕਲ 'ਚ ਦਾਖਲਾ ਮਿਲਦਾ ਹੋਵੇ ਚੰਗੇ ਕੋਰਸਾਂ ਦੇ ਵਿੱਚ, ਉੱਥੇ ਸਾਨੂੰ ਰਿਜ਼ਰਵੇਸ਼ਨ ਮਿਲਦੀ ਹੈ ਪਛੜੇਪਨ। ਕਹਿੰਦਾ ਇੱਕ ਧੱਬਾ ਹੈ ਆਪਣੇ ਜ਼ਿਲ੍ਹੇ ਦੇ ਉੱਤੇ, ਕੋਈ ਕੰਮ ਦਾ ਆਪਣੇ ਕੋਲ ਸਕੂਲ ਕਾਲਜ ਨਹੀਂ ਹੈ, ਕੋਈ ਕੰਮ ਦਾ ਆਪਣੇ ਕੋਲੇ ਹਸਪਤਾਲ ਨਹੀਂ ਹੈ। ਇੱਕ ਅੱਧੀ ਇਹੋ ਜਿਹੀ ਚੀਜ਼ ਬਣਾ ਕੇ ਜਾਊਂਗਾ, ਲੋਕ ਯਾਦ ਕਰਨਗੇ ਵੀ ਸਿੱਧੂ ਆਇਆ ਸੀ। ਸੋ ਵੀਰੋ, ਇਹੋ ਜਿਹੀਆਂ ਸੋਚਾਂ ਰੱਖਣ ਵਾਲੇ ਨੂੰ ਯੂਪੀ ਦੇ ਭਈਏ ਆ ਕੇ ਮਾਰ ਗਏ। ਦੁੱਖ ਇਸ ਗੱਲ ਦਾ ਹੁੰਦਾ ਜੇ ਦੁਸ਼ਮਣ ਸਾਹਮਣੇ ਆ ਜਾਏ ਵੀਰੋ, 5 ਮਿੰਟਾਂ ਦੇ ਵਿੱਚ, ਮੈਂ ਇੱਕ ਸਾਬਕਾ ਫੌਜੀ ਹਾਂ, ਗੁਰੂ ਗ੍ਰੰਥ ਸਾਹਿਬ ਦੀ ਮਾਲਕ ਦੀ ਕਿਰਪਾ ਹੈ, 2 ਮਿੰਟ ਵੀ ਨਹੀਂ ਲਾਉਂਦਾ ਜੇ ਮੈਨੂੰ ਸਾਹਮਣਾ ਬੰਦਾ ਆ ਜੇ, ਕਿਉਂਕਿ ਉਹਨਾਂ ਨੂੰ ਛਪਾਇਆ ਜਾ ਰਿਹਾ ਹੈ, ਉਹਨਾਂ ਨੂੰ ਕਿਸੇ ਬਹਾਨੇ, ਸੀਬੀਆਈ ਦੇ ਬਹਾਨੇ, ਐਨਆਈਏ ਦੇ ਬਹਾਨੇ ਮੁੜ ਮੁੜ ਕੇ ਦਿੱਲੀ ਵੱਲ ਲੈ ਕੇ ਜਾ ਰਿਹਾ ਹੈ। ਕ੍ਰਾਈਮ ਤੁਸੀਂ ਕਰਦੇ ਹੋ ਪੰਜਾਬ ਦੇ ਵਿੱਚ ਆ ਕੇ, ਜੇਲ੍ਹਾਂ ਕੱਟਣੀਆਂ ਚਾਹੁੰਦੇ ਹੋ ਦਿੱਲੀ ਜਾ ਕੇ, ਕੀ ਗੱਲ ਬਈ?
Sidhu Moose Wala ਦੇ ਪਿਤਾ ਬਲਕੌਰ ਸਿੰਘ ਨੇ ਆਪਣੇ ਮਨ ਦੀਆਂ ਗੱਲਾਂ ਜਿਹੜੀਆਂ ਸਰਕਾਰ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਰੱਖੀਆਂ ਨੇ। ਉਹਨਾਂ ਨੇ ਇਹ ਵੀ ਗੱਲ ਸਾਂਝੀ ਕੀਤੀ ਹੈ ਕਿ ਜਦੋਂ ਮੇਰੇ ਪੁੱਤ ਦਾ ਸੰਸਕਾਰ ਕਰਦੇ ਸੀ ਤਾਂ ਉਸ ਸਮੇਂ ਮੈਂ ਆਪਣੀ ਪੱਗ ਲਾਹ ਕੇ ਸਾਰੇ ਲੋਕਾਂ ਦਾ ਧੰਨਵਾਦ ਕੀਤਾ ਸੀ, ਕਿਉਂਕਿ ਮੈਨੂੰ ਨਹੀਂ ਸੀ ਪਤਾ ਕਿ ਮੇਰੇ ਪੁੱਤ ਨੇ ਇੰਨੀ ਕਮਾਈ ਕੀਤੀ ਆ ਕੁਝ ਕੁ ਸਮੇਂ ਦੇ ਵਿੱਚ। ਭਾਵੁਕ ਹੁੰਦਿਆਂ Sidhu Moose Wala ਦੇ ਪਿਤਾ ਨੇ ਫਿਰ ਤੋਂ ਇਨਸਾਫ ਦੀ ਮੰਗ ਕੀਤੀ ਹੈ।